ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk.boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕੁਛ ਕੁ ਕਾਟਨ ਦੇ ਸੂਟ ਰਹਿਣਗੇ, ਕੁਛ ਕੁ ਹੈਗੇ ਨੇ ਜੀ ਜਿਹੜੇ ਬਰਬਰੀ ਦੇ ਪ੍ਰਿੰਟ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸੂਟ ਬੁੱਕ ਕਰ ਲਓ ਜੀ। ਜਿਹੜਾ ਮੇਰੇ ਖੁਦ ਪਾਇਆ ਹੋਇਆ ਜੀ ਇਹ ਸੂਟ, ਇਹ ਰੀਵਾ ਦੀ ਲੀਲਨ ਦੀ ਸ਼ਰਟ ਰਹੇਗੀ ਜੀ। ਇਸ ਤਰ੍ਹਾਂ ਆਪਾਂ ਨੂੰ ਔਰਗੈਂਜਾ ਦੀ ਲੈਸ ਦਿੱਤੀ ਹੈ ਤੇ ਸਲਵਾਰ ਤੇ ਵਰਕ ਹੋਏਗਾ ਜੀ ਇਸ ਤਰ੍ਹਾਂ। ਇਹ ਨਾ ਇਹਦੇ ਨਾਲ ਆਪਾਂ ਨੇ ਮਸਲੀਨ ਦਾ ਇਸ ਤਰ੍ਹਾਂ ਕੱਟ ਵਰਕ ਵਾਲਾ ਦੁਪੱਟਾ ਰੱਖਿਆ ਜੀ। ਇਹ ਆਪਣਾ ਸੂਟ ਮੈਂ ਖੁਦ ਵਰਕ ਨਹੀਂ ਕਰਵਾਇਆ, ਇਹ ਇਦਾਂ ਹੀ ਰੈਡੀ ਹੋਇਆ ਹੋਇਆ ਸੀਗਾ, ਮੈਨੂੰ ਸੋਹਣਾ ਲੱਗਿਆ। ਉਹ ਇਹਦੇ ਨਾਲ ਨਾ ਵਾਈਟ ਸਲਵਾਰ ਰੱਖੀ ਹੋਈ ਹੈ। ਤੇ ਜੇ ਤਾਂ ਤੁਸੀਂ ਨੇ ਐਵੇਂ ਦਾ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਤੁਸੀਂ ਦੇਖੋ, ਕਈ ਭੈਣਾਂ ਕਹਿੰਦੀਆਂ ਨੇ ਹਨਾ ਵੀ ਜਿਹੜੀ ਲੀਲਣ ਹੈ ਉਹ ਲੱਪ ਜਾਂਦੀ ਹੈ। ਦੇਖੋ, ਅਸੀਂ ਖੁਦ ਪਹਿਲਾਂ ਆਪ ਟਰਾਈ ਕੀਤਾ, ਕੋਈ ਲੱਪਦੀ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਰੈਡੀ ਕੀਤਾ। ਮੇਰੇ ਸਵੇਰ ਦਾ ਪਾਇਆ ਹੋਇਆ ਬਹੁਤ ਕੰਫਰਟੇਬਲ ਹੈ, ਕੋਈ ਵੀ ਐ ਨਹੀਂ ਲੱਗਦਾ ਵੀ ਆਪਾਂ ਨੂੰ ਇਹਦੇ ਵਿੱਚ ਕੋਈ ਦਿੱਕਤ ਆਉਂਦੀ ਹੋਊ ਪਹਿਨਣ ਦੇ ਵਿੱਚ। ਲੀਲਨ ਦੇ ਵਿੱਚ ਆਪਣੇ ਕੋਲੇ ਪ੍ਰਿੰਟ ਬਹੁਤ ਪਏ ਨੇ। ਬਾਕੀ ਜੋ ਵੀ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਥੋੜੀ ਜਿਹੀ ਆਪਣੇ ਸੂਟਾਂ ਦੀ ਸੈਟਿੰਗ ਕਰਨ ਵਾਲੀ ਹੈ। ਮੈਂ ਕੱਲ ਵਾਲੀ ਬਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਵੀ ਇਹਨਾਂ ਨੂੰ ਆਪਾਂ ਕੱਲ ਨੂੰ ਸੈਟਿੰਗ ਕਰਾਂਗੇ, ਤਾਂ ਕਰਕੇ ਮੈਂ ਇਦਾਂ ਹੀ ਇੱਥੇ ਵੀਡੀਓ ਅਪਲੋਡ ਕਰ ਰਹੀ ਹਾਂ। ਕੋਈ ਗੱਲ ਨਹੀਂ, ਇਗਨੋਰ ਕਰਿਓ ਥੋੜਾ ਜਿਹਾ। ਸੈਟਿੰਗ ਕਰਕੇ ਆਪਾਂ ਫਿਰ ਜਲਦੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਹੀ ਕਰ ਲਈਏ ਸਾਰਾ ਕੁਝ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ ਬਰਬਰੀ ਦਾ ਨਿਊ ਪ੍ਰਿੰਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਮੇਰਾ ਨਾ ਫੋਨ ਖਰਾਬ ਹੋ ਗਿਆ ਦੂਸਰਾ, ਉਹਦੇ ਕਰਕੇ ਦਿੱਕਤ ਆ ਰਹੀ ਹੈ। ਕੱਲ ਤੱਕ ਦੇਖੋ ਜੇ ਰੈਡੀ ਠੀਕ ਹੋ ਕੇ ਆ ਜਾਏਗਾ। ਦੇਖੋ ਇਸ ਤਰ੍ਹਾਂ ਦਾ ਤੁਹਾਨੂੰ ਇਹਦੇ ਵਿੱਚ ਨਾ ਜਿਹੜੀ ਇਹ ਬਰਬਰੀ ਆ ਗਈ ਜੀ, ਪਹਿਲਾਂ ਵਾਲੀ ਬਰਬਰੀ ਸੀ ਆਪਣੀ ਸਾਰੀ ਪਲੇਨ ਸੀ, ਉਹਦੇ ਵਿੱਚ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਸੈਲਫ ਨਹੀਂ ਮਿਲਣਾ। ਇਹ ਬਰਬਰੀ ਦੇ ਵਿੱਚ ਤੁਹਾਨੂੰ ਹਲਕਾ ਸੈਲਫ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਦਿਖ ਰਿਹਾ ਹੋਊਗਾ ਇਹ ਵਾਲਾ। ਮੈਂ ਇੱਕ ਵਾਰ ਚੈੱਕ ਕਰਾਂ ਮੈਂ। ਲਓ ਜੀ, ਇਸ ਤਰ੍ਹਾਂ ਇਹਦਾ ਬਰਬਰੀ ਦਾ ਨਾ ਹਲਕਾ ਸੈਲਫ ਮਿਲੂਗਾ ਤੁਹਾਨੂੰ। ਕਲਰ ਹੈ ਜਿਹੜਾ ਬਹੁਤ ਸੋਹਣਾ। ਇਹਦੇ ਨਾਲ ਕਾਟਨ ਸਿਲਕ ਦੀ ਆਪਾਂ ਨੇ ਸਲਵਾਰ ਰੱਖੀ ਹੈ। ਸਲਵਾਰ ਦੀ ਫੈਬਰਿਕ ਵੀ ਵਧੀਆ ਹੋਏਗੀ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਸ਼ਾਈਨਿੰਗ ਵਾਲੀ ਸਲਵਾਰ ਹੋਏਗੀ ਵੀ ਇਕੱਲੀ ਹੈ ਨਾ ਸ਼ਰਟ ਦੇ ਵਿੱਚ ਸ਼ਾਈਨਿੰਗ ਹੋਏਗੀ ਤੇ ਸਲਵਾਰ ਆਪਾਂ ਤੁਹਾਨੂੰ ਸੂਤੀ ਦੇ ਦਾਂਗੇ, ਇਹ ਕੰਮ ਨਹੀਂ ਹੋਏਗਾ ਜੀ। ਸੈਲਫ ਵਾਲੀ ਬਹੁਤ ਸੋਹਣੀ ਬਰਬਰੀ ਹੈ ਇਹ। ਲਓ ਸਕਰੀਨਸ਼ਾਟ ਆ ਗਈ ਸੈਲਫ ਦੇ ਵਿੱਚ। ਦੇਖੋ ਜੇ ਤੁਹਾਨੂੰ ਪਸੰਦ ਹੈ, ਕਲਰ ਦੇਖੋ ਕਿੰਨਾ ਸੋਹਣਾ ਸੂਟ ਦਾ, ਕਲਰ ਦੇਖੋ ਕਿੰਨਾ ਸੋਹਣਾ ਸੂਟ ਦਾ। ਦੇਖੋ ਜੀ, ਸਾਢੇ ਸੋਲਾਂ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਸੈਲਫ ਵਾਲੇ ਦਾ। ਚਨਾਰ ਦੀ ਵਧੀਆ ਵਾਲੀ ਬਰਬਰੀ ਹੋਏਗੀ, ਇਸ ਤੋਂ ਘੱਟ ਕੋਈ ਵੀ ਪ੍ਰਾਈਸ ਨਹੀਂ ਹੋਏਗਾ। ਪਹਿਲਾਂ ਦੇਖੋ ਆਪਾਂ ਨੇ ਸਾਢੇ ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਤੱਕ ਦੇ ਸੂਟ ਸੇਲ ਕੀਤੇ ਨੇ। ਲਾਸਟ ਪ੍ਰਾਈਸ ਰਹਿ ਗਿਆ ਜੀ ਇਹਦਾ ਸਾਢੇ ਸੋਲਾਂ ਸੌ ਰੁਪਏ। ਦੇਖੋ ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ, ਬਹੁਤ ਸੋਹਣਾ ਪ੍ਰਿੰਟ ਹੈ ਇਹ। ਕਲਰ ਜੋ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਪਿਕ ਸੈਂਡ ਕਰ ਦਾਂਗੇ। ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੀ ਇਹ ਵਾਲਾ। ਇਹ ਆਪਾਂ ਨੂੰ ਇੱਕੋ ਹੀ ਕਲਰ ਮਿਲਿਆ। ਪ੍ਰਿੰਟ ਦੇਖੋ ਕਿੰਨਾ ਸੋਹਣਾ।
ਦੇਖੋ ਜੀ, ਕਲਰ ਪ੍ਰਿੰਟ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਇੱਕੋ ਹੀ ਸੂਟ ਮਿਲਿਆ ਮੈਨੂੰ, ਮੇਰਾ ਜੀ ਕਰਦਾ ਵੀ ਮੈਂ ਕਿਸੇ ਨੂੰ ਨਾ ਦੇਵਾਂ, ਖੁਦ ਸਿਲਾਈ ਕਰ ਲਾਂ। ਇਹੀ ਪੰਗਾ ਹੁੰਦਾ ਹੈ ਨਾ। ਇਹਦੇ ਨਾਲ ਇਸ ਤਰ੍ਹਾਂ ਦੀ ਸਕਿਨ ਜਿਹੀ ਕਲਰ ਦੀ ਸਲਵਾਰ ਹੈ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਿਲਕੁਲ ਸਰਦਾਰੀ ਲੁੱਕ ਦਾ। ਦੇਖੋ ਜੀ, ਪਾ ਕੇ ਤੁਸੀਂ ਸੋਚੋਗੇ ਵੀ ਇੰਨੇ ਘੱਟ ਰੇਟ ਦੇ ਵਿੱਚ ਹਨਾ ਇੰਨੇ ਸੋਹਣੇ ਪ੍ਰਿੰਟ ਨੇ। ਸਾਢੇ ਸੋਲਾਂ ਸੌ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਤੁਸੀਂ ਸੂਟ ਹੈ ਜਿਹੜਾ ਆਪਣਾ ਬੁੱਕ ਕਰ ਲਓ। ਲਓ ਜੀ, ਦੇਖੋ ਪ੍ਰਿੰਟ ਮੂੰਹੋਂ ਬੋਲਦੇ ਨੇ ਜੀ। ਅਗਲਾ ਸੂਟ ਆ ਗਿਆ ਜੀ ਇਸ ਤੋਂ ਬਾਅਦ ਇਸੇ ਦਾ ਸਕਿਨ ਦਾ ਬਲੈਕ ਪ੍ਰਿੰਟ। ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਹਨਾ ਥੋੜ੍ਹਾ ਜਿਹਾ ਲਾਈਟ ਨਹੀਂ ਪਾਉਂਦੀਆਂ, ਡਾਰਕ ਵੀ ਘੱਟ ਏਜ ਦੀਆਂ ਭੈਣਾਂ ਹੁੰਦੀਆਂ ਨੇ, ਇਸੇ ਦੇ ਬਲੈਕ ਪ੍ਰਿੰਟ ਆ ਗਿਆ। ਕਾਟਨ ਸਿਲਕ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ। ਪ੍ਰਿੰਟ ਦੇਖੋ ਇੱਕੋ ਇੱਕ, ਰੂਹ ਖੁਸ਼ ਹੁੰਦੀ ਹੈ ਪ੍ਰਿੰਟ ਦੇਖ ਕੇ। ਪ੍ਰਾਈਸ ਵੀ ਦੇਖੋ ਇਹਨਾਂ ਦੇ ਆਪਾਂ ਕੋਈ ਜ਼ਿਆਦਾ ਨਹੀਂ ਹੈਗੇ ਜੀ। ਦੇਖੋ ਚਨਾਰ ਦੀ ਬਰਬਰੀ ਹੈ ਹਨਾ, ਸਿੰਪਲ ਬਰਬਰੀ ਐਸ ਕੇ ਏ ਕੇ ਵੀ ਤੇਰਾਂ ਸਾਢੇ ਤੇਰਾਂ ਸੌ ਦਾ ਸੇਲ ਹੋ ਰਿਹਾ, ਆਪਾਂ ਤੁਹਾਨੂੰ ਬ੍ਰਾਂਡ ਦੀ ਬਰਬਰੀ ਦੇਵਾਂਗੇ। ਬਾਕੀ ਆਪਣੇ ਨਾਲ ਦਾ ਪ੍ਰਿੰਟ ਦੇਖੋ ਸੇਮ। ਤੁਸੀਂ ਹਨਾ ਚੀਜ਼ ਕਹਿ ਦਿੰਦੇ ਨੇ ਉਹ ਕੱਪੜਾ ਹੱਥ 'ਚ ਫੜ ਕੇ ਪਤਾ ਲੱਗਦਾ ਜੀ ਆਪਾਂ ਨੂੰ, ਕੱਲਾ ਬ੍ਰਾਂਡ ਦੱਸਣ ਨਾਲ ਵੀ ਕੱਪੜੇ ਦਾ ਫਰਕ ਪੈ ਜਾਂਦਾ। ਇਹ ਨਹੀਂ ਹੋਊਗਾ ਵੀ ਜੇ ਬ੍ਰਾਂਡ ਉਹੀ ਲੱਗਿਆ ਹੋਇਆ ਉਹਦੇ ਉੱਪਰ ਤੇ ਕੱਪੜੇ ਦੀ ਕੁਆਲਿਟੀ ਦਾ ਫਰਕ ਹੋਊਗਾ ਜੀ। ਤੁਹਾਨੂੰ ਪਤਾ ਹੈ ਵੀ ਅਸੀਂ ਹਰ ਵੀਡੀਓ 'ਚ ਦੱਸਦੇ ਹਾਂ ਵੀ ਜਿਹੜੀ ਚੀਜ਼ ਕੁਆਲਿਟੀ ਵਧੀਆ ਆਊਗੀ ਜੀ, ਉਹਦੀ ਨਕਲ ਹਮੇਸ਼ਾ ਜ਼ਰੂਰ ਬਣਦੀ ਬਣਦੀ ਹੈ। ਲਓ ਜੀ, ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਇਹ ਵਾਲੇ ਪ੍ਰਿੰਟ ਦਾ ਥੋੜ੍ਹਾ ਜਿਹਾ ਜਿਹੜਾ ਆਰਡਰ ਹੈ ਉਹ ਫਾਸਟ ਰੱਖਿਓ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਹੁਣੀ ਵੀਡੀਓ ਕਿਸੇ ਨਾ ਕਿਸੇ ਲੋਟ ਮੈਂ ਅਪਲੋਡ ਕਰਦਾ, ਤੇ ਬਾਕੀ ਇਹਨਾਂ ਦਾ ਤੁਸੀਂ ਆਰਡਰ ਹੈ ਜਿਹੜਾ ਫਾਸਟ ਰੱਖਿਓ। ਸਾਢੇ ਸੋਲਾਂ ਸੌ ਦੇ ਵਿੱਚ ਤੁਹਾਡੇ ਇੰਡੀਆ ਦੇ ਵਿੱਚ ਘਰ ਤੱਕ ਸੂਟ ਪਹੁੰਚ ਜਾਏਗਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੰਸਟਾ ਦੇ ਕਾਟਨ ਦਾ। ਇਹ ਪ੍ਰਿੰਟ ਆਪਣੇ ਕੋਲੇ ਆ ਗਿਆ ਜੀ ਦਸ ਤੋਂ ਪੰਦਰਾਂ ਸੂਟ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਘਿਓ ਵਰਗਾ ਦੇਸੀ। ਦੇਖੋ ਕਈ ਭੈਣਾਂ ਕਹਿੰਦੀਆਂ ਨੇ ਵੀ ਸਾਢੇ ਤੇਰਾਂ ਸੌ ਦਾ ਸੂਟ ਜਾਂ ਚੌਦਾਂ ਸੌ ਦਾ ਉੱਥੇ ਦੇ ਰਹੇ ਨੇ ਜੀ। ਉਹ ਹੋ ਸਕਦਾ ਵੀ ਦੇ ਰਹੇ ਨੇ, ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਆਪਣੀ ਜਿਹੜੀ ਕੱਪੜੇ ਦੀ ਕੁਆਲਿਟੀ ਹੋਏਗੀ ਨਾ, ਤੁਹਾਡੇ ਕੋਲੇ ਪਹੁੰਚ ਗਿਆ ਜਦੋਂ, ਬਸ ਫਿਰ ਤੁਸੀਂ ਮੰਨ ਜਾਓਗੇ। ਤੁਸੀਂ ਇੱਕ ਪਾਸੇ ਉਹਨਾਂ ਵਾਲਾ ਬਾਰਾਂ ਸਾਢੇ ਬਾਰਾਂ ਸੌ ਤੇਰਾਂ ਵਾਲਾ ਸੂਟ ਸੌ ਵਾਲਾ ਸੂਟ ਲੈ ਕੇ ਦੇਖੋ ਜੀ, ਇੱਕ ਪਾਸੇ ਸਾਡੇ ਵਾਲਾ ਸੂਟ ਲੈ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕੁਆਲਿਟੀ ਦਾ ਕੀ ਫਰਕ ਹੈ। ਇਸ ਤਰ੍ਹਾਂ ਇਹਦੇ ਵਿੱਚ ਬੂਟੀ ਦਾ ਪ੍ਰਿੰਟ ਰਹੇਗਾ। ਇਹ ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ ਪੰਦਰਾਂ ਸੌ। ਤੁਹਾਨੂੰ ਪਤਾ ਹੈ ਜੀ ਸਾਢੇ ਤੇਰਾਂ ਸੌ ਦਾ ਉਹ ਸੂਟ ਦੇ ਰਹੇ ਨੇ, ਹੁਣ ਸੌ ਦੋ ਸੌ ਡੇਢ ਸੌ ਤਾਂ ਅਸੀਂ ਹੈ ਨਾ ਪੰਜਾਹ ਰੁਪਏ ਦਾ ਤੇਲ ਮੱਚ ਜਾਂਦਾ, ਲਿਫਾਫੇ ਵਗੈਰਾ ਲੱਗ ਜਾਂਦੇ ਨੇ, ਉੱਥੇ ਹੀ ਜਾ ਰਹਿੰਦਾ। ਪੰਦਰਾਂ ਸੌ ਦੇ ਵਿੱਚ ਤੁਹਾਡੇ ਸੂਟ ਤਾਂ ਘਰ, ਪੰਦਰਾਂ ਸੌ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਬਾਕੀ ਜੀ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ, ਜੇ ਤੁਹਾਨੂੰ ਕੋਈ ਇਹਦੇ ਵਿੱਚੋਂ ਕੰਪਲੇਨ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ, ਸਾਨੂੰ ਤੁਸੀਂ ਜ਼ਰੂਰ ਮੈਸੇਜ ਕਰੋ। ਤੇ ਬਾਕੀ ਤੁਹਾਡੇ ਕੋਲੇ ਜਦੋਂ ਸੂਟ ਪਹੁੰਚ ਗਏ ਤਾਂ ਜਲਦੀ ਜਲਦੀ ਤੁਸੀਂ ਮੈਸੇਜ ਕਰ ਲਿਓ। ਇਹ ਆਪਣੇ ਕੋਲੇ ਦਸ ਸੂਟ ਨੇ ਜੀ, ਥੋੜ੍ਹਾ ਜਿਹਾ ਆਰਡਰ ਫਾਸਟ ਰੱਖਿਓ, ਮਿਲ ਨਹੀਂ ਰਿਹਾ ਮਗਰੋਂ, ਸਟਾਕ ਬਹੁਤ ਜ਼ਿਆਦਾ ਘੱਟ ਆ ਰਿਹਾ। ਲਓ ਜੀ ਦੇਖੋ, ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹਦੇ ਵਿੱਚ ਹੈਗੇ ਨੇ ਕੋਟੇ ਡੋਰੀਏ ਦੇ ਦੁਪੱਟੇ ਨਾਲ, ਸੇਮ ਟੀਸਟਾ ਬ੍ਰਾਂਡ ਰਹੇਗਾ, ਟੀਸਟਾ ਦੀ ਸਲਵਾਰ ਰਹੇਗੀ ਜੀ। ਸਕਿਨ ਕਲਰ ਹੈ, ਬਹੁਤ ਪਿਆਰਾ। ਇਹਦੇ ਵਿੱਚ ਕਲਰ ਕਾਫੀ ਘੱਟ ਆ ਰਹੇ ਨੇ ਇਸ ਵਾਰ, ਦੋ ਹੀ ਕਲਰ ਆਏ ਸੀ, ਦੂਸਰਾ ਕਲਰ ਮੈਨੂੰ ਥੋੜ੍ਹਾ ਜਿਹਾ ਘੱਟ ਸੋਹਣਾ ਲੱਗਿਆ। ਦੇਖੋ ਜੀ, ਇਸ ਤਰ੍ਹਾਂ ਦਾ ਦੇਸੀ ਘਿਓ ਵਰਗੀ ਫੈਬਰਿਕ ਹੈ, ਮਲਾਈ ਬਣੀ ਬਣੀ ਪਈ ਹੈ ਕੋਈ, ਦੇਖੋ ਮੁਲਾਇਮ ਮੁਲਾਇਮ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਟੀਸਟਾ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ। ਲਓ ਜੀ, ਸਟੈਂਪ ਲੱਗੀ ਹੋਊਗੀ ਸੂਟ ਤੇ ਵੀ, ਤੇ ਇਹਦੇ ਨਾਲ ਤੁਹਾਨੂੰ ਜਿਹੜਾ ਕੋਟੇ ਡੋਰੀਏ ਦਾ ਵਧੀਆ ਵਾਲਾ ਟੀਸਟਾ ਦਾ ਦੁਪੱਟਾ ਮਿਲੂਗਾ ਜੀ। ਦੁਪੱਟਾ ਹੈਗਾ ਪ੍ਰਿੰਟਡ, ਦੇਖੋ ਇਸ ਤਰ੍ਹਾਂ ਬਿਲਕੁਲ ਲਾਈਟ weight। ਇੱਕ ਤਾਂ ਕੋਟਾ ਡੋਰੀਆ ਉਹ ਹੁੰਦਾ ਹੈ ਨਾ, ਇੱਕ ਵਾਰ ਧੋ ਕੇ ਲਿੱਦ ਜੀ ਬਣ ਜਾਂਦੀ ਹੈ। ਨਹੀਂ ਜੀ, ਦੇਖੋ ਕਿੰਨਾ ਸੋਹਣਾ ਚੁਤਾਲੀ ਇੰਚ ਪਨਾ ਮਿਲੂਗਾ ਜੀ, ਖੁੱਲਾ ਡੁੱਲਾ ਢਾਈ ਮੀਟਰ। ਦੇਖੋ, ਲੈ ਲਓ ਸਕਰੀਨਸ਼ਾਟ ਜਲਦੀ ਜਲਦੀ ਜੇ ਤੁਹਾਨੂੰ ਪਸੰਦ ਹੈ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਛੱਬੀ ਸੌ ਰੁਪਏ, ਛੱਬੀ ਸੌ ਵਿਦ ਦੁਪੱਟਾ। ਸਾਰੀ ਜਿਹੜੀ ਫੈਬਰਿਕ ਹੈ, ਬ੍ਰਾਂਡ ਹੈ, ਸਾਰਾ ਟੀਸਟਾ ਦਾ ਰਹੇਗਾ। ਕੱਪੜੇ ਦੀ ਆਪਣੀ ਜ਼ਿੰਮੇਵਾਰੀ ਹੈ ਜੀ। ਫਿਨਿਸ਼ਿੰਗ ਕਰਾਉਂਗੇ ਤੁਸੀਂ, ਅਲੱਗ ਤੋਂ ਸੌ ਰੁਪਏ ਤੁਹਾਨੂੰ ਹੋਰ ਲੱਗ ਜਾਏਗਾ। ਜੇ ਤੁਸੀਂ ਐਦਾਂ ਹੀ ਦੁਪੱਟਾ ਲੈਣਾ ਤਾਂ ਤੁਹਾਨੂੰ ਛੱਬੀ ਸੌ ਦੇ ਵਿੱਚ ਪੈ ਜਾਏਗਾ, ਫਿਨਿਸ਼ਿੰਗ ਨਾਲ ਤੁਹਾਨੂੰ ਸਤਾਈ ਸੌ 'ਚ ਪੈ ਜਾਏਗਾ। ਲਓ ਜੀ, ਕੋਈ ਆਪਣਾ ਪਾਰਸਲ ਦਾ ਇੰਡੀਆ ਦੇ ਵਿੱਚ ਖਰਚਾ ਨਹੀਂ ਹੋਏਗਾ। ਜਿੰਨਾ ਰੇਟ ਆਪਾਂ ਵੀਡੀਓ ਦੇ ਵਿੱਚ ਦੱਸ ਦਿੱਤਾ ਜੀ, ਉਸੇ ਰੇਟ ਦੇ ਵਿੱਚ ਸੂਟ ਹੈ ਜਿਹੜਾ। ਦੁਪੱਟੇ ਨੂੰ ਹੱਥ 'ਚ ਫੜ ਕੇ ਪਤਾ ਵੀ ਨਹੀਂ ਲੱਗਦਾ, ਇੰਨਾ ਕੁ ਲਾਈਟ weight ਹੈ, ਆਰਾਮਦਾਇਕ ਹੈ ਗਰਮੀ ਦੇ ਵਿੱਚ ਪਾਉਣ ਲਈ। ਦੇਖੋ ਜੀ, ਆਪਣੇ ਇੰਡੀਆ ਦੇ ਵਿੱਚ ਤਾਂ ਹਜੇ ਜੀ ਦੋ ਤੋਂ ਤਿੰਨ ਮਹੀਨੇ ਪੂਰੀ ਗਰਮੀ ਪੈਣੀ ਹੈ। ਲਓ ਜੀ, ਕਿੰਨਾ ਪਿਆਰਾ ਪ੍ਰਿੰਟ ਹੈ, ਨਾ ਇਹ ਜ਼ਿਆਦਾ ਡਾਰਕ ਹੈ ਨਾ ਇਹ ਲਾਈਟ ਹੈ। ਇੰਨਾ ਕੁ ਜ਼ਿਆਦਾ ਕਲਰ ਇਹ ਡਿਮਾਂਡ ਦੇ ਵਿੱਚ ਆਇਆ ਹੋਇਆ ਸੀ, ਮੈਂ ਇਹੀ ਕਲਰ ਲੈ ਕੇ ਆਂਦਾ। ਬਾਕੀ ਤੁਸੀਂ ਦੱਸ ਸਕਦੇ ਹੋ ਹਨਾ। ਇੱਕ ਕਲਰ ਆਏਗਾ ਜੀ ਇਹਦੇ ਵਿੱਚ ਇਹ ਵਾਲਾ, ਇਹ ਵੀ ਤੁਸੀਂ ਮੈਸੇਜ ਕਰਕੇ ਪੁੱਛ ਲਿਓ। ਇਹ ਸੂਟ ਆਪਣਾ ਸੇਲ ਹੋ ਗਿਆ, ਵੀਡੀਓ ਨਹੀਂ ਪਾਈ ਗਈ ਜੀ, ਕੀ ਕਰੀਏ, ਤੁਹਾਨੂੰ ਪਤਾ ਹੈ ਨਾ ਵੀ ਸਰੀਰ ਦਾ ਕੰਡਮ ਸੀਗਾ। ਲਓ ਜੀ, ਦੇਖੋ ਇਸ ਤਰ੍ਹਾਂ ਦੀ ਇਹਦੀ ਸ਼ਰਟ ਰਹੇਗੀ ਜੀ, ਇਸ ਤਰ੍ਹਾਂ ਟੀਸਟਾ ਬ੍ਰਾਂਡ ਦੀ ਨਾਲ ਸਲਵਾਰ ਰਹੇਗੀ, ਇਹਦੇ ਨਾਲ ਵੀ ਕੋਟੇ ਡੋਰੀਏ ਦਾ ਦੁਪੱਟਾ ਰਹੇਗਾ ਇਸ ਤਰ੍ਹਾਂ ਦਾ। ਦੇਖੋ ਜੀ, ਸੇਮ ਡਿਜ਼ਾਈਨ ਜਿਹੜਾ ਸੂਟ ਦੇ ਵਿੱਚ ਬਣਿਆ ਹੋਇਆ ਜੀ। ਦੇਖੋ, ਲਓ ਜੀ, ਇਸ ਤਰ੍ਹਾਂ ਬੂਟੀ ਮਿਲੂਗੀ ਵਿਚਕਾਰ ਸੈਂਟਰ ਦੇ ਵਿੱਚ ਤੁਹਾਨੂੰ, ਤੇ ਫੋਰ ਸਾਈਡ ਬਾਰਡਰ ਹੈ ਜਿਹੜਾ ਦੁਪੱਟੇ ਦਾ ਇਸ ਤਰ੍ਹਾਂ ਬਣਿਆ ਹੋਊਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ। ਬਾਕੀ ਭੈਣਾਂ ਦੀ ਚੋਇਸ ਹੈ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੋਏਗਾ ਜੀ ਆਪਾਂ ਜ਼ਰੂਰ ਦੇਵਾਂਗੇ। ਥੋੜ੍ਹਾ ਜਿਹਾ ਸਰੀਰ ਕੰਡਮ ਹੋਣ ਕਾਰਨ ਕੰਮ ਰੁਕ ਗਿਆ ਜੀ। ਹੁਣ ਜਲਦੀ ਜਲਦੀ ਤੁਸੀਂ ਆਪਣੇ ਆਰਡਰ ਕਰ ਸਕਦੇ ਹੋ, ਆਪਾਂ ਤੁਹਾਨੂੰ ਛੇਤੀ ਛੇਤੀ ਸੂਟ ਨੇ ਜਿਹੜੇ ਪਹੁੰਚਾ ਦਾਂਗੇ। ਲਓ ਜੀ, ਇੱਕ ਆਪਣਾ ਇਹ ਵੀ ਕੱਲ੍ਹ ਨੂੰ ਪਾਰਸਲ ਜਾਣਾ, ਸਿਲਕ ਪਸ਼ਮੀਨੇ ਦਾ ਕੰਮ ਵੀ ਆਪਣਾ ਰੈਡੀ ਹੋਣ ਲੱਗ ਗਿਆ ਜੀ। ਦੇਖੋ ਜੀ, ਇਹ ਆਪਾਂ ਨੇ ਮਸਟਰਡ ਕਲਰ ਤੇ ਸਿਲਕ ਪਸ਼ਮੀਨੇ ਤੇ ਕੰਮ ਕੀਤਾ ਹੋਇਆ। ਲਓ ਜੀ, ਆਰੀ ਇਹ ਤੁਹਾਨੂੰ ਮਿਲੇਗਾ ਜੀ ਹੈਂਡ ਵਰਕ ਦਾ ਕੰਮ। ਇਹ ਗਲੇ ਤੇ ਇਸ ਤਰ੍ਹਾਂ ਹੈਂਡ ਵਰਕ ਹੋਇਆ ਹੋਇਆ ਜੀ, ਤੇ ਹੈਂਡ ਵਰਕ ਦੇ ਇਸ ਤਰ੍ਹਾਂ ਦੋ ਪੈਨਲ ਜਾਣਗੇ ਜੀ ਸਾਰੇ ਉੱਪਰ ਤੱਕ ਇਸ ਤਰ੍ਹਾਂ। ਇਹ ਸਲਵਾਰ ਤੇ ਤੇ ਬਾਜੂ ਤੇ ਕੰਮ ਤੁਹਾਨੂੰ ਹੈਂਡ ਵਰਕ ਦਾ ਫੁੱਲ ਹੈਵੀ ਮਿਲੇਗਾ। ਕੰਮ ਦੇਖੋ ਜੀ, ਗੁੰਦਿਆ ਪਿਆ ਹੈਂਡ ਵਰਕ ਦਾ, ਸ਼ਾਈਨਿੰਗ ਦੇਖੋ ਕੰਮ ਦੀ। ਇਹ ਤੁਹਾਨੂੰ ਸਲਵਾਰ ਤੇ ਤੇ ਇਹ ਬਾਜੂ ਦਾ ਕੰਮ ਹੋਏਗਾ ਜੀ। ਸਲਵਾਰ ਦਾ ਕੰਮ ਤੁਹਾਨੂੰ ਜੇ ਤੁਸੀਂ ਕਰਵਾਉਣਾ ਕਰਵਾ ਸਕਦੇ ਹੋ, ਪਰ ਇਹ ਤੇ ਆਪਾਂ ਸਲਵਾਰ ਦਾ ਕੰਮ ਸਕਿੱਪ ਕਰਾਤਾ। ਪਹਿਲਾਂ ਵਾਲੇ ਕਸਟਮਰ ਨੇ ਆਪਣਾ ਇਹਤੇ ਸਲਵਾਰ ਦਾ ਕੰਮ ਕਰਵਾਇਆ ਸੀਗਾ। ਇਹਦੇ ਘੇਰਾ ਤੇ ਬਾਜੂ ਹੀ ਕੀਤੇ ਹੋਏ ਨੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ। ਜੇ ਤੁਸੀਂ ਇਹਨੂੰ ਸਲਵਾਰ ਤੇ ਵੀ ਕੰਮ ਕਰਵਾਓਗੇ ਜੀ, ਤਾਂ ਤੁਹਾਨੂੰ ਪੈ ਜਾਊਗਾ ਜੀ ਇਹ ਪੈਂਤੀ ਸੌ ਦੇ ਵਿੱਚ ਵਿਦਆਊਟ ਦੁਪੱਟਾ। ਜੇ ਤੁਸੀਂ ਸਲਵਾਰ ਤੇ ਨਹੀਂ ਕਰਵਾਓਗੇ ਤਾਂ ਤੁਹਾਨੂੰ ਪੈ ਜਾਏਗਾ ਜੀ ਇਹ ਤਿੰਨ ਹਜ਼ਾਰ ਦੇ ਵਿੱਚ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਸਿਲਕ ਪਸ਼ਮੀਨੇ ਦੇ ਵਿੱਚ ਕਲਰ ਆਪਣੇ ਕੋਲ ਅਵੇਲੇਬਲ ਨੇ। ਜਿੰਨਾ ਭੈਣਾਂ ਨੇ ਆਰਡਰ ਰੱਖਣੇ ਨੇ ਜੀ, ਜਲਦੀ ਕਰ ਲਓ। ਮੈਂ ਇੱਕ ਕੋਸ਼ਿਸ਼ ਕਰਾਂਗੀ ਵੀ ਇੱਕ ਦਿਨ ਤੁਹਾਨੂੰ ਵੀਡੀਓ ਅਪਲੋਡ ਕਰਦਾ, ਜੋ ਵੀ ਤੁਹਾਨੂੰ ਪਸੰਦ ਹੋਇਆ ਲੈ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਰਸ ਚਨੂਨ, ਜਿਹੜੀ ਅੱਗੇ ਮੌਸਮ ਦੇ, ਵੈਸੇ ਤਾਂ ਇਹ ਹੁਣ ਗਰਮੀ 'ਚ ਵੀ ਪੈ ਰਹੀ ਹੈ। ਖੁਦ ਮੇਰੀ ਭੈਣ ਨੇ ਫਰੋਜੀ ਕਲਰ ਦਾ ਸੂਟ ਰੈਡੀ ਕੀਤਾ, ਉਹ ਪਾ ਰਹੇ ਨੇ, ਡਿਊਟੀ ਜਾਂਦੇ ਨੇ, ਤੁਹਾਨੂੰ ਪਤਾ ਹੈ ਨਾ ਵੀ ਕਿੰਨਾ ਕੁ ਆਪਾਂ ਨੂੰ ਕੰਮ ਹੁੰਦਾ ਉੱਥੇ ਬਿਜੀ ਹੋਣ ਕਰਕੇ, ਉਹ ਇਦਾਂ ਦਾ ਸੂਟ ਪਾ ਰਹੇ ਨੇ। ਇਹਦੇ ਵਿੱਚ ਜੋ ਵੀ ਕਲਰ ਨੇ ਮੈਂ ਤੁਹਾਨੂੰ ਦਿਖਾ ਦਿੰਦੀ। ਇਹਦਾ ਹੈਗਾ ਜੀ ਡਾਰਕ ਗ੍ਰੇ ਕਲਰ ਹੈ, ਬਹੁਤ ਪਿਆਰਾ ਪ੍ਰਿੰਟ। ਇਸ ਤਰ੍ਹਾਂ ਦੀ ਲਾਈਨਿੰਗ ਵਾਲੀ ਤੁਹਾਨੂੰ ਮਸਲੀਨ ਸਿਲਕ ਦੀ ਸ਼ਾਈਨਿੰਗ ਵਾਲੀ ਸਲਵਾਰ ਮਿਲੂਗੀ ਜੀ। ਬਹੁਤ ਵਧੀਆ ਕਰਸ ਚਨੂਨ ਦੇ ਵਿੱਚ ਤੁਹਾਨੂੰ ਇਹ ਸੈਲਫ ਵਿੱਚ ਮਿਲੂਗਾ, ਤੁਹਾਨੂੰ ਹਲਕਾ ਸੈਲਫ। ਦੇਖੋ ਜੀ, ਬਹੁਤ ਸੋਹਣਾ ਪਾਰਟੀ ਵੀਅਰ ਸੂਟ ਬਣੇਗਾ ਜੀ, ਸ਼ਾਈਨਿੰਗ ਵਾਲਾ ਸਰਦਾਰੀ ਲੁੱਕ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਪੰਦਰਾਂ ਸੌ ਪੰਜਾਹ। ਪਹਿਲਾਂ ਇਹ ਦੋ ਹਜ਼ਾਰ ਦਾ ਸੂਟ ਸੇਲ ਕੀਤਾ ਸੀ ਜੀ, ਉਸ ਤੋਂ ਬਾਅਦ ਆਪਾਂ ਅਠਾਰਾਂ ਸੌ ਤੇ ਲਿਆਂਦਾ ਤੇ ਲਾਸਟ ਆਫਰ ਰੱਖਿਆ ਹੋਇਆ ਜੀ। ਰੇਟ ਹੈ ਇਹਦਾ ਪੰਦਰਾਂ ਸੌ ਪੰਜਾਹ ਦੇ ਵਿੱਚ ਤੁਹਾਡੇ ਸੂਟ ਘਰ ਤੱਕ ਪਹੁੰਚ ਜਾਏਗਾ। ਇਹਦੇ ਵਿੱਚ ਜੋ ਵੀ ਕਲਰ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਲਓ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ, ਇਸ ਤਰ੍ਹਾਂ ਦਾ। ਸਾਰਿਆਂ ਦੀ ਸਲਵਾਰ ਦੀ ਫੈਬਰਿਕ ਸੇਮ ਹੈ, ਕਲਰ ਅਲੱਗ-ਅਲੱਗ ਹੋ ਜਾਏਗਾ ਜੀ। ਪ੍ਰਿੰਟ ਦੇਖੋ ਇਸ ਤਰ੍ਹਾਂ ਦਾ। ਇੱਕ ਇਹਦਾ ਆ ਗਿਆ ਜੀ ਵਾਈਨ ਕਲਰ। ਪੰਦਰਾਂ ਸੌ ਪੰਜਾਹ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਇਸ ਤੋਂ ਬਾਅਦ ਅਗਲਾ ਆ ਗਿਆ ਜੀ ਇਹਦਾ ਬੋਟਲ ਗ੍ਰੀਨ ਕਲਰ। ਜਿੰਨੇ ਵੀ ਕਲਰ ਨੇ ਆਪਾਂ ਵੀਡੀਓ ਦੇ ਵਿੱਚ ਜ਼ਰੂਰ, ਸੌਰੀ, ਬਲੈਕ ਕਲਰ ਹੈ ਇਹ, ਮੈਨੂੰ ਬੋਟਲ ਗ੍ਰੀਨ ਲੱਗਿਆ। ਦੇਖੋ ਜੀ, ਇਸ ਤੋਂ ਬਾਅਦ ਇਹ ਵਾਲਾ ਬਲੈਕ ਕਲਰ ਹੈ, ਬਲੈਕ ਆਪਾਂ ਨੇ ਇਹਦੇ ਨਾਲ ਸਲਵਾਰ ਰੱਖੀ ਹੈ। ਇਸ ਤੋਂ ਬਾਅਦ ਇਹਦੇ ਵਿੱਚ ਦੋ ਕਲਰ ਆ ਗਏ ਜੀ, ਦੋਨੋਂ ਇੱਕ ਹੈਂਗਰ ਦੇ ਵਿੱਚ ਪਾਏ ਪਏ ਆ। ਸਾਡੇ ਕੋਲੇ ਹੈਂਗਰਾਂ ਦੀ ਸ਼ਾਰਟ ਪੈ ਗਈ ਸੀ। ਦੇਖੋ ਜੀ, ਇਹ ਵਾਲਾ ਕਲਰ ਹੈ ਜਿਹੜਾ ਸ਼ਰਟ ਦਾ, ਇਹ ਬਲੈਕ ਆਏਗਾ ਜੀ। ਇਹਦੇ ਨਾਲ ਬਲੈਕ ਸਲਵਾਰ ਲਾ ਸਕਦੇ ਆਪਾਂ, ਸੇਮ ਪ੍ਰਿੰਟ ਹੈ। ਇਹਦਾ ਹੈਗਾ ਜੀ ਨੇਵੀ ਬਲੂ। ਪੰਦਰਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਲੈ ਕੇ ਜਲਦੀ ਜਲਦੀ ਸੂਟ ਸਕਰੀਨਸ਼ਾਟ ਲੈ ਲਓ, ਇਸ ਤੋਂ ਘੱਟ ਇਹਦਾ ਰੇਟ ਲੈਸ ਨਹੀਂ ਹੋਣਾ ਜੀ। ਬਹੁਤ ਸੋਹਣੀ ਫੈਬਰਿਕ ਹੈ, ਤੁਸੀਂ ਆਰਾਮ ਨਾਲ ਸੂਟ ਪਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਪੰਦਰਾਂ ਸੂਟ ਦਿਖਾ ਦਿੱਤੇ ਨੇ। ਅਲੱਗ-ਅਲੱਗ ਫੈਬਰਿਕ ਰਹੇਗੀ ਜੀ, ਅਲੱਗ-ਅਲੱਗ ਰੇਟ ਰਹਿਣਗੇ ਤੇ ਬਾਕੀ ਤੁਹਾਡੀ ਚੋਇਸ ਹੈ। ਜਿਵੇਂ ਦਾ ਵੀ ਤੁਹਾਨੂੰ ਸੂਟ ਪਸੰਦ ਹੈ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਕਈ ਭੈਣਾਂ ਇੱਦਾਂ ਸੋਚਦੀਆਂ ਨੇ ਵੀ ਸਾਡਾ ਪਾਰਸਲ ਲੇਟ ਹੋ ਗਿਆ। ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਬਲੌਗ ਦੇ ਵਿੱਚ ਦੇਖਿਆ ਹੋਊਗਾ ਵੀ ਆਪਣੀ ਸਿਹਤ ਖਰਾਬ ਹੋਣ ਕਰਕੇ ਜਿਹੜੇ ਪਾਰਸਲ ਨੇ ਲੇਟ ਹੋ ਗਏ ਜੀ। ਕੁਛ ਤਾਂ ਮੈਂ ਕੋਸ਼ਿਸ਼ ਕੀਤੀ ਸੀ ਵੀ ਮੈਂ ਬੁਖਾਰ ਹੈ ਨਾ ਮੈਨੂੰ ਚੜ੍ਹ ਰਿਹਾ ਸੀ, ਮੈਂ ਉਹਦੇ ਜਾਂਦੀ ਜਾਂਦੀ ਵੀ ਸਰਦਾਰ ਜੀ ਨੂੰ ਪਾਰਸਲ ਫੜਾ ਕੇ ਗਈ। ਕੁਛ ਕੁ ਦੋ ਤਿੰਨ ਭੈਣਾਂ ਨੇ ਮੇਰੇ ਕੋਲੇ ਆਰਡਰ ਤਾਂ ਮੇਰੇ ਯਾਦ ਸੀ, ਪਰ ਉਹਨਾਂ ਦੇ ਨਾਮ ਭੁੱਲ ਗਏ ਜੀ, ਆਪਾਂ ਫੋਨ 'ਚ ਸੇਵ ਕਰਨਾ, ਮੈਨੂੰ ਲੱਭੇ ਨਹੀਂ ਹੈਗੇ ਉਹਨਾਂ ਦੇ ਦੋ ਤਿੰਨ ਸੂਟ, ਤਾਂ ਕਰਕੇ ਐਡਰੈਸ ਕਣੀ ਉਹ ਪਏ ਨੇ।
ਨਹੀਂ ਬਾਕੀ ਸਾਰਾ ਕੰਪਲੀਟ ਨਾਲ ਹੁੰਦੇ ਆਪਾਂ ਕਰੀ ਜਾਂਦੇ ਸੀਗੇ। ਹੁਣ ਥੋੜ੍ਹਾ ਜਦੋਂ ਬਾਹਲੀ ਜ਼ਿਆਦਾ ਕੰਮ ਉੱਪਰ ਦੀ ਹੋ ਗਿਆ, ਫੇਰ ਮੈਨੂੰ ਬੇਵਾਹ ਹੋ ਗਈ ਮੇਰੀ, ਫਿਰ ਸਾਰਾ ਕੁਛ ਰੋਕਣਾ ਪੈ ਗਿਆ, ਹਨਾ। ਤੁਸੀਂ ਸਮਝਦੇ ਹੋ ਜੀ ਸਾਰੇ। ਚਲੋ ਜੀ, ਉੱਦਾਂ ਹੀ ਆਪਣੀ ਵੀਡੀਓ ਨੂੰ ਪਿਆਰ ਕਰੋ, ਅੱਗੇ ਅੱਗੇ ਸ਼ੇਅਰ ਕਰ ਦਿਓ ਜੀ। ਚਲੋ ਜੀ, ਹੁਣ ਆਪਾਂ ਰੱਖੜੀਆਂ ਆਉਂਦੀਆਂ ਨੇ ਜੀ, ਤੀਆਂ ਆਉਂਦੀਆਂ ਨੇ, ਸੋਹਣੇ ਸੋਹਣੇ ਸੂਟ ਤੁਸੀਂ ਘੱਟ ਰੇਟ ਦੇ ਵਿੱਚ ਸੂਟ ਆਪਾਂ ਤੁਹਾਨੂੰ ਦੇਵਾਂਗੇ ਜ਼ਰੂਰ, ਜੋ ਵੀ ਹੋਣਗੇ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਆ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।